NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਇੱਥੇ ਦਰਿਆ ਤੇ ਆਏ ਸੀਗੇ ਅੱਜ ਵੀ। ਇੱਥੇ ਅੱਜ ਮੀਂਹ ਦਾ ਜਿਹੜਾ ਹੈ, ਹੜ੍ਹਾਂ ਦਾ ਹਾਲ ਵਾ, ਬੁਰਾ ਹੀ ਆ, ਪਰ ਚਲੋ ਰੱਬ ਨੇ ਇਸ ਵੇਲੇ ਥੋੜ੍ਹੀ ਮਿਹਰ ਕੀਤੀ ਵਾ, ਉਹ ਦੇਖਣ ਆਏ ਸੀਗੇ। ਪ੍ਰਮਾਤਮਾ ਠੀਕ ਰੱਖੇ ਤੇ ਸਭ ਦੇ ਘਰ ਖੁਸ਼ੀਆਂ ਬਖਸ਼ੇ। ਲੰਬੜਦਾਰ ਦਾ ਇੱਥੇ ਅਸੀਂ ਨੰਬਰ ਲਿਆ, ਕੋਈ ਚੀਜ਼ ਦੀ ਜ਼ਰੂਰਤ ਹੋਵੇ ਕਿੰਨਰ ਸਮਾਜ ਵੱਲੋਂ ਰਲ ਕੇ ਅਸੀਂ ਸਾਰੀ ਸੇਵਾ ਕਰਾਂਗੇ। ਸਾਰੀ ਸੰਗਤਾਂ ਦੇ ਨਾਲ ਵਾ, ਸਾਰਿਆਂ ਦੇ ਨਾਲ ਆ। ਦੁੱਖ ਸੁੱਖ ਵੇਲੇ ਪੰਜਾਬ ਵਿੱਚ ਕੋਈ ਵੀ ਭੁੱਖਾ ਨਹੀਂ ਮਰ ਸਕਦਾ, ਕਿਉਂਕਿ ਗੁਰੂਆਂ ਪੀਰਾਂ ਦੀ ਇਹ ਧਰਤੀ ਆ। ਸਾਰਿਆਂ ਦੇ ਨਾਲ ਇਹ ਹਮੇਸ਼ਾ ਕਿਰਪਾ ਰੱਖੇ, ਇੱਦਾਂ ਹੀ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਆ ਦੇਖੋ ਬੱਚੇ ਕਿੰਨੀ ਆਹ ਸੇਵਾ ਕਰਦੇ ਪਏ ਆ ਸਭ। ਤੇ ਮੇਰਾ ਸਾਜਨ ਨਵੇਂ ਸ਼ਹਿਰ ਵਾਲਾ, ਤੇ ਇਹ ਵੀ ਇੱਥੇ ਆਇਆ ਹੈਗਾ, ਸਾਰਿਆਂ ਦੇ ਦੁੱਖ ਸੁੱਖ ਵਿੱਚ ਹਾਜ਼ਰ ਰਹਿੰਦਾ। ਮਹਾਰਾਜ ਇਹਨਾਂ ਨੂੰ ਵੀ ਤੇ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਠੀਕ ਰੱਖੇ, ਇਹ ਸਾਰਾ ਮਾਹੌਲ ਠੀਕ ਹੋ ਜਾਵੇ।
ਵਾਹਿਗੁਰੂ। ਰਹਿਮਤਾਂ ਕਰੇ ਬਸ।
ਹਾਂ।
ਦੀਨ ਦੁਨੀਆ।
ਆ ਰਹੇ ਮੈਂ ਕਿਹਾ ਤੁਸੀਂ
ਕਿੱਥੇ ਆ ਗਏ?
ਹਾਂਜੀ, ਹਾਂਜੀ, ਆ ਜਾਓ।
ਤੁਸੀਂ ਦੇਖ ਰਹੇ ਹੋ ਮਹਿਲਾਵਾਂ ਵਿੱਚ ਵੀ ਕਿੰਨਾ ਉਤਸ਼ਾਹ ਆ, ਜਿਹੜੇ ਕਿ ਇਸ ਢਿੰਗੜਪੁਰ ਬੰਨ੍ਹ ਦੇ ਉੱਤੇ ਪਹੁੰਚੀਆਂ ਨੇ ਔਰ ਇਹ ਲਗਾਤਾਰ ਸੇਵਾ ਕਰ ਰਹੀਆਂ ਨੇ। ਇਹਨਾਂ ਦਾ ਵੀ ਇਹ ਮਹਿਲਾ ਸ਼ਕਤੀ ਦੇਖਣ ਨੂੰ ਇੱਥੇ ਕਾਫੀ ਮਿਲੀ ਆ, ਤੁਸੀਂ ਦੇਖ ਸਕਦੇ ਹੋ। ਇੱਧਰ ਮੈਂ ਤੁਹਾਨੂੰ ਦਿਖਾ ਦੇਵਾਂ, ਇਹ ਤੁਸੀ ਬੰਨ੍ਹ ਕਿਹਾ ਜਾਂਦਾ ਜੀ ਇਹਨੂੰ, ਜਿਹੜਾ ਕਿ ਇੱਥੇ ਪਾੜ ਪੈਣ ਦੇ ਨਾਲ ਕਾਫੀ ਨੁਕਸਾਨ ਪਹਿਲਾਂ ਇਹ ਲੋਕ ਝੱਲ ਚੁੱਕੇ ਨੇ ਤੇ ਪਰ ਹੁਣ ਇਹਨਾਂ ਦੀ ਹਿੰਮਤ ਦਾ ਸਦਕਾ, ਜ਼ਿਲ੍ਹਾ ਪ੍ਰਸ਼ਾਸਨ ਦੇ ਹਿੰਮਤ ਦਾ ਸਦਕਾ, ਸੋ ਸਾਰੇ ਸੇਵਾਦਾਰਾਂ ਦੇ ਮਿਹਨਤ ਦਾ ਸਦਕਾ ਜਿਹੜਾ ਤੁਸੀਂ ਦੇਖ ਸਕਦੇ ਹੋ ਇਹ ਜਿਹੜਾ ਇਹ ਕਿਵੇਂ ਸੇਵਾ ਦੇ ਵਿੱਚ ਲੱਗੇ ਹੋਏ ਨੇ। ਆਹ ਦੇਖੋ ਜੀ, ਇੱਧਰ ਤੁਹਾਨੂੰ ਮੈਂ ਦਿਖਾ ਰਿਹਾ। ਤੁਸੀਂ ਦੇਖ ਰਹੇ ਹੋ NawanShahr Sargarmiyan YouTube channel ਤੋਂ ਪੱਤਰਕਾਰ ਵਾਸਦੇਵ ਪਰਦੇਸੀ ਦੀ ਵਿਸ਼ੇਸ਼ ਰਿਪੋਰਟ। ਬੈਨਰ ਲਾਇਆ ਗਿਆ। ਸਰਦਾਰ ਦਿਲਦਾਰ ਸਿੰਘ ਜੀ, ਜੋ ਕਿ ਸਾਡੇ ਇਲਾਕੇ ਦੇ ਪ੍ਰਸਿੱਧ ਸਮਾਜ ਸੇਵਕ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਸਾਡੇ ਨਾਲ ਗੁਰਚਰਨ ਭਾਜੀ ਵੀ ਆਏ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਤੁਹਾਨੂੰ ਦਿਖਾ ਦਈਏ, ਅਸੀਂ ਪੰਚ ਢਿੰਗੜਪੁਰ ਭਾਜੀ ਗੁਰਚਰਨ ਸਿੰਘ ਜੀ ਵੀ ਸਾਡੇ ਨਾਲ ਨੇ ਤੇ ਹੋਰ ਸਾਡੇ ਟੀਮ ਦੇ ਮੈਂਬਰ ਸਾਡੇ ਨਾਲ ਨੇ ਸਾਰੇ। ਤੁਸੀਂ ਦੇਖ ਰਹੇ ਹੋ NawanShahr Sargarmiyan YouTube channel. ਤੁਹਾਨੂੰ ਅਸੀਂ ਦੱਸ ਦਈਏ ਕਿ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਸ਼ਹੀਦ ਭਗਤ ਸਿੰਘ ਨਗਰ ਦੇ ਵੱਲੋਂ ਜਿਹੜਾ ਸਮੋਸਿਆਂ ਦਾ ਲੰਗਰ ਜਿਹੜਾ ਭੇਜਿਆ ਗਿਆ ਹੈ। ਤੁਸੀਂ ਦੇਖ ਰਹੇ ਹੋ, ਪਿੰਡ ਦੇ ਸਰਪੰਚ ਸਾਹਿਬ ਦੇ ਨਾਲ ਜਿਹੜਾ, ਸਰਪੰਚ ਸਾਹਿਬ ਵੀ ਨੇ ਪਿੰਡ ਦੇ, ਤੁਸੀਂ ਦੇਖ ਸਕਦੇ ਹੋ। ਸੋ ਕਿਵੇਂ ਜਿਹੜਾ ਇਸ ਢਿੰਗੜਪੁਰ ਅਸੀਂ ਪਹੁੰਚੇ ਹਾਂ ਜੀ। ਸੋ ਇਹ ਤੁਹਾਨੂੰ ਦਿਖਾ ਦਈਏ ਕਿ ਕਿਵੇਂ ਸਾਰੇ ਸੇਵਾਦਾਰ ਜਿਹੜੇ ਸੇਵਾ ਕਰ ਰਹੇ ਨੇ। ਤੁਸੀਂ ਦੇਖ ਰਹੇ ਹੋ ਕਿੰਨਾ ਰਸ਼ ਹੈ ਸਾਰਾ। ਹਲੋ, ਆਹ ਲੈ ਫੜ, ਇਹਦੇ ਵਿੱਚ ਇਹਨੂੰ ਬੰਦ ਕਰ ਲੈ ਆਪਣੇ ਵਾਲਾ ਫੋਨ। ਇੱਧਰ ਦੇ ਆ।
ਤੈਨੂੰ ਪਤਾ ਨਹੀਂ, ਤੇਰੀ ਮੰਮੀ ਨੂੰ ਪਤਾ, ਤੇਰੇ ਬੁੜੇ ਨੂੰ ਪਤਾ। ਆ ਖੜਾ ਤੇਰਾ ਡੈਡੀ। ਠੀਕ ਹੈ। ਨਹੀਂ, ਮੁਜ਼ੱਫਰਪੁਰੀ ਆ, ਤੁਸੀਂ ਹਟ ਜਾਓ। ਬੜੀ ਜੁੱਤੀ ਥੋੜੀ ਫਿਰਦੀ ਆ।
ਤੁਹਾਡੀ ਵੀ ਬਣਾ ਲਓ।
ਆਰਮੀ ਵਾਲੇ ਕਮਾਂਡਿੰਗ ਅਫਸਰ ਸਾਹਿਬ ਵੀ ਆਏ ਹੋਏ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।